ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਚੰਦਭਾਨ ਪਿੰਡ ਵਿਖੇ ਪੂਰੇ ਪਿੰਡ ਦੇ ਹੀ ਗਰੀਬ ਲੋਕਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਬਹੁਤ ਬੁਰੀ ਤਰ੍ਹਾਂ ਡੰਗਰਾਂ ਵਾਂਗੂ ਕੁੱਟਿਆ। ਸਕੂਲ ਪੜ੍ਹਨ ਵਾਲੇ ਬੱਚੇ ਵੀ ਨਹੀਂ ਬਖਸ਼ੇ ਗਏ। 75 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ, ਪੰਜਾਬ ਦੀ ਜ਼ਮੀਨ ਅਤੇ ਪੰਜਾਬ ਦੀ ਜਵਾਨੀ ਨੂੰ ਲੁੱਟਿਆ ਕੁੱਟਿਆ ਜਾ ਰਿਹਾ ਹੈ। ਜਿਵੇਂ ਦਾਨ ਸਿੰਘ ਵਾਲਾ ਪਿੰਡ ਵਿੱਚ ਮਜ਼ਦੂਰਾਂ ਦੇ ਅੱਠ ਘਰਾਂ ਨੂੰ ਅੱਗ ਲਾਈ ਗਈ ਆ। ਇਹ ਲੋਕ ਕਿਹੜਾ, ਮੈਨੂੰ ਦੱਸੋ ਤੁਸੀਂ ਵੀ ਇੱਥੇ ਅਸਤੀਫਾ ਦੇ ਕੇ ਗਰੀਬਾਂ ਦੇ ਹੱਕ ਵਿੱਚ ਖੜ ਗਿਆ। ਮੈਂ ਧੰਨਵਾਦੀ ਹਾਂ ਜ਼ਿਲ੍ਹਾ muktsar ਸਾਹਿਬ ਦੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਬੱਟੂ ਜੀ ਹੋਰਾਂ ਦਾ, ਜਸਵਿੰਦਰ ਜੀ ਹੋਰਾਂ, ਮਹਿੰਦਰਾ ਜੀ, ਹੋਰ ਵੀ ਜਿੰਨੇ ਸਾਥੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ, ਤਹਿ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ। ਮੇਰੇ ਛੋਟੇ ਜਿਹੇ ਮੈਸੇਜ ਤੇ ਇਹ ਇੱਥੇ ਅੱਜ ਇਕੱਠੇ ਹੋਏ ਨੇ ਅਤੇ ਇਸ ਉਮੀਦ ਨੂੰ ਲੈ ਕੇ ਅਸੀਂ ਇਕੱਠੇ ਹੋਏ ਹਾਂ ਕਿ ਇਹਨਾਂ ਨਾਲ ਮੈਂ ਜੋ ਵੀ ਗੱਲ ਕਰਦਾ ਕਿ ਅਸੀਂ ਇੱਕ ਸਰਬ ਸਾਂਝਾ ਫਰੰਟ ਬਣਾ ਕੇ ਚੱਲਣਾ ਹੈ। ਸਰਬ ਸਾਂਝਾ ਫਰੰਟ ਪੰਜਾਬ ਦਾ ਮਤਲਬ ਹੈ ਅਸੀਂ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਛੋਟੀ ਛੋਟੀ ਪਾਰਟੀਆਂ, ਉਹਨਾਂ ਨੂੰ ਸਾਰੀਆਂ ਨੂੰ ਇਕੱਠੀਆਂ ਕਰਕੇ ਧਨਾਢ ਲੋਕਾਂ ਦੀ ਜੋ ਰਵਾਇਤੀ ਪਾਰਟੀਆਂ ਹੈ, ਉਹਨਾਂ ਨੂੰ ਅਸੀਂ ਮਾਤ ਦੇਣ ਵਾਸਤੇ ਇਹ ਜੋ ਸਰਬ ਸਾਂਝਾ ਫਰੰਟ ਤਿਆਰ ਕਰ ਰਹੇ ਹਾਂ।
ਕਿਸ ਕਿਸ ਮੁੱਦਿਆਂ ਤੇ ਲੈ ਕੇ ਚੱਲ ਰਹੇ ਹੋ ਤੁਸੀਂ?
75 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ, ਪੰਜਾਬ ਦੀ ਜ਼ਮੀਨ ਅਤੇ ਪੰਜਾਬ ਦੀ ਜਵਾਨੀ ਨੂੰ ਲੁੱਟਿਆ ਕੁੱਟਿਆ ਜਾ ਰਿਹਾ ਹੈ। ਇਹਨਾਂ ਨੂੰ ਬਚਾਉਣ ਦੀ ਗੱਲ ਕੋਈ ਨਹੀਂ ਕਰਦਾ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਸਾਰੀਆਂ ਪੰਜਾਬ ਨੂੰ ਲੁੱਟਣ ਤੇ ਕੁੱਟਣ ਵਾਸਤੇ ਖੜੀਆਂ ਨੇ। ਅਸੀਂ ਇਹਨਾਂ ਅਮੀਰ ਲੋਕਾਂ ਦਾ, ਇਹਨਾਂ ਰਾਜਨੀਤਿਕ ਰਵਾਇਤੀ ਪਾਰਟੀਆਂ ਦਾ ਮੁਕਾਬਲਾ 95% ਗਰੀਬ ਲੋਕਾਂ ਨੂੰ ਇਕੱਠੇ ਕਰਕੇ ਇਹਨਾਂ 5% ਲੋਕਾਂ ਦਾ ਮੁਕਾਬਲਾ ਕਰਾਵਾਂਗੇ ਅਤੇ ਇਹਨਾਂ ਨੂੰ ਇੱਥੋਂ ਹਾਸ਼ੀਏ ਤੇ ਧੱਕਣ ਦੀ ਗੱਲ ਕਰਦੇ ਹਾਂ ਜੀ।
ਜਿਵੇਂ ਗਰੀਬ majdoor ਪਰਿਵਾਰਾਂ ਦੀ ਤੁਸੀਂ ਗੱਲ ਕੀਤੀ, ਬੀਤੇ ਦਿਨੇ ਬਹੁਤ ਜ਼ਿਆਦਾ ਪੰਜਾਬ 'ਚ ਅਤਿਆਚਾਰ ਹੋਏ, ਜਿਵੇਂ ਮੈਂ ਨਾਮ ਭੁੱਲ ਗਿਆ, ਚੰਦਭਾਨ ਇੱਕ ਹੋਰ ਹੈ ਤੇ ਬਠਿੰਡੇ ਏਰੀਏ 'ਚ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਜਿਵੇਂ ਦਾਨ ਸਿੰਘ ਵਾਲਾ ਪਿੰਡ ਵਿੱਚ ਮਜ਼ਦੂਰਾਂ ਦੇ ਅੱਠ ਘਰਾਂ ਨੂੰ ਅੱਗ ਲਾਈ ਗਈ ਆ, ਉਹ ਧਨਾਢਾਂ ਦੀ ਸ਼ਹਿ ਤੇ ਹੀ ਲਾਈ ਗਈ ਆ। ਉਸ ਬੰਦੇ ਦਾ ਮਤਲਬ ਇੰਨਾ ਨਹੀਂ ਅਸੀਂ ਕਹਿ ਸਕਦੇ ਕਿ ਉਹ ਇੱਕ ਫੋਨ ਕਰਕੇ 100, 125 ਗੁੰਡਾ ਅਨਸਰਾਂ ਨੂੰ ਇਕੱਠੇ ਕਰ ਸਕਦਾ ਹੈ। ਉਹ ਧਨਾਢਾਂ ਦੀ ਸ਼ਹਿ ਤੇ ਹੀ ਗੁੰਡਾ ਅਨਸਰ ਉੱਥੇ ਇਕੱਠੇ ਹੋਏ। ਅੱਜ ਇੱਥੇ ਚੱਲ ਰਿਹਾ ਚੰਦਭਾਨ ਪਿੰਡ ਵਿਖੇ ਪੂਰੇ ਪਿੰਡ ਦੇ ਹੀ ਗਰੀਬ ਲੋਕਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਬਹੁਤ ਬੁਰੀ ਤਰ੍ਹਾਂ ਡੰਗਰਾਂ ਵਾਂਗੂ ਕੁੱਟਿਆ। ਸਕੂਲ ਪੜ੍ਹਨ ਵਾਲੇ ਬੱਚੇ ਵੀ ਨਹੀਂ ਬਖਸ਼ੇ ਗਏ ਅਤੇ ਬੀਬੀਆਂ ਨੂੰ ਵੀ ਕੁੱਟਿਆ ਗਿਆ। ਇਹ ਅਤਿਆਚਾਰ ਉਦੋਂ ਤੱਕ ਚੱਲਦਾ ਰਹਿਣਾ ਜਦੋਂ ਤੱਕ ਇਹ ਗਰੀਬ ਸਮਾਜ ਇਕੱਠਾ ਨਹੀਂ ਹੋ ਜਾਂਦਾ।
ਜਿਵੇਂ ਗਰੀਬ ਸਮਾਜ ਤੋਂ ਆਮ ਹੀ ਪਾਰਟੀਆਂ ਆਉਂਦੀਆਂ, ਖਾਬ ਵਿਖਾਉਂਦੀਆਂ, ਵੋਟਾਂ ਬਟੋਰ ਕੇ ਲੈ ਜਾਂਦੀ, ਬਾਅਦ ਚ ਗਰੀਬ ਦੀ ਕੋਈ ਬਾਂਹ ਨਹੀਂ ਫੜੀ ਗਈ। ਤੁਹਾਡੇ ਵੱਲੋਂ ਵੀ ਇਦਾਂ ਦੇ ਕੋਈ ਪ੍ਰੋਗਰਾਮ ਲਿਖਿਆ ਗਿਆ?
ਮੈਂ ਕਹਿਣਾ ਚਾਹਾਂਗਾ ਕਿ ਜਿਹੜੀਆਂ ਅਸੀਂ ਕਹਿੰਦੇ ਹਾਂ ਕਿ ਗਰੀਬ ਸਮਾਜ ਦੀਆਂ ਪਾਰਟੀਆਂ ਜਾਂ ਸਾਡੇ ਗਰੀਬ ਸਮਾਜ ਦੇ 34 ਵਿਧਾਨ ਸਭਾ ਲੋਕਾਂ ਤੋਂ ਸੀਟਾਂ ਤੋਂ ਜਿੱਤ ਗਏ, ਅੱਜ ਆਮ ਆਦਮੀ ਪਾਰਟੀ ਵਿੱਚ ਬੈਠੇ ਆ, ਜਾਂ ਪਹਿਲਾਂ ਵੀ ਚਰਨਜੀਤ ਸਿੰਘ ਚੰਨੀ, ਹਰਪਾਲ ਚੀਮੇ ਹੋਰਾਂ ਜਾਂ ਕੋਈ ਹੋਰ, ਰਣਜੀਤ ਸਿੰਘ, ਸਰ ਮਾਫ ਕਰਨਾ, ਚਰਨਜੀਤ ਸਿੰਘ ਅਟਵਾਲ, ਗੁਲਜ਼ਾਰ ਸਿੰਘ ਰਣੀਕੇ, ਹੋਰ ਵੀ ਅਕਾਲੀ ਦਲ ਵੱਲੋਂ ਲੋਕ ਲੜਦੇ ਰਹੇ ਆ। ਆਹ ਹੁਣੇ ਲੋਕ ਸਭਾ ਚੋਣਾਂ ਹਟ ਕੇ ਲੰਘੀਆਂ ਇੱਥੇ, ਗੇਜਾ ਰਾਮ ਸਰਹੰਦ ਤੋਂ, ਮਨਜੀਤ ਮੰਨਾ ਖਡੂਰ ਸਾਹਿਬ ਤੋਂ ਅਤੇ ਹੰਸਰਾਜ ਹੰਸ ਫਰੀਦਕੋਟ ਤੋਂ ਚੋਣ ਲੜ ਕੇ ਗਏ ਆ। ਇਹ ਲੋਕ ਕਿਹੜਾ, ਮੈਨੂੰ ਦੱਸੋ ਤੁਸੀਂ ਵੀ ਇੱਥੇ ਅਸਤੀਫਾ ਦੇ ਕੇ ਗਰੀਬਾਂ ਦੇ ਹੱਕ ਵਿੱਚ ਖੜ ਗਿਆ? ਇਹ ਲੋਕ ਆਪਣੀਆਂ ਤਿਜੋਰੀਆਂ ਭਰਨ ਵਾਸਤੇ ਸਾਡੇ ਲੋਕਾਂ ਦਾ ਸੌਦਾ ਕਰਦੇ ਵੱਡੀਆਂ ਪਾਰਟੀਆਂ ਨਾਲ, ਇਹਨਾਂ ਦੇ ਹੱਕ ਵਿੱਚ ਕੋਈ ਵੀ ਨਹੀਂ ਖੜਦਾ।
ਜਿਵੇਂ ਬਾਬਾ ਸਾਹਿਬ ਦੀ ਬੀਤੇ ਦਿਨੀ ਮੂਰਤੀ ਤੋੜੀ, ਹੋਰ ਵੀ ਕਾਫੀ ਦਫਾ ਇਸ ਤਰ੍ਹਾਂ video ਵਾਇਰਲ ਹੋਈ ਹੈ, ਉਹ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਨੂੰ ਕਾਨੂੰਨ ਬਾਰੇ ਜਮਾਂ ਨਹੀਂ ਨੌਲੇਜ ਹੈਗਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਮੈਂ ਗਰੀਬ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਗਰੀਬ, ਜਿਹੜੀ ਮੈਂ ਪਹਿਲਾਂ 95% ਦੀ ਗੱਲ ਕਰਕੇ ਹਟਿਆ, ਕਿਸੇ ਕਾਸਟ ਦੀ ਗੱਲ ਨਹੀਂ ਕਰ ਰਿਹਾ, ਮੈਂ ਕਿਸੇ ਇੱਕ ਜਾਤ ਦੀ ਗੱਲ ਨਹੀਂ ਕਰ ਰਿਹਾ, 95% ਗਰੀਬ ਲੋਕਾਂ ਨੂੰ ਇਕੱਠੇ ਹੋਣ ਦੀ ਗੱਲ ਕਰ ਰਿਹਾ ਹਾਂ, ਤਾਂ ਕਿ ਅਸੀਂ ਇਕੱਠੇ ਹੋ ਕੇ ਇਹਨਾਂ ਧਨਾਢ ਲੋਕਾਂ ਨੂੰ, ਇਹਨਾਂ ਲੁਟੇਰੇ ਲੋਕਾਂ ਨੂੰ ਬਾਹਰ ਦਾ ਰਾਹ ਦਿਖਾ ਸਕੀਏ ਔਰ ਆਪਣੇ ਗਰੀਬ ਸਮਾਜ ਨੂੰ ਬਚਾ ਸਕੀਏ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Delhi crime national news, नज़र सब पर।